ਬਠਿੰਡਾ ਬਣਿਆ gas chamber, air quality index ਹੋਇਆ ਚਾਰ ਸੌ ਤੋਂ ਪਾਰ। ਬਠਿੰਡਾ ਵਿੱਚ ਵਧਿਆ ਪ੍ਰਦੂਸ਼ਣ ਦਾ ਪੱਧਰ ਅਤੇ ਏਅਰ ਕੰਡੀਸ਼ਨ ਇੰਡੈਕਸ ਚਾਰ ਸੌ ਤੋਂ ਪਾਰ ਹੋ ਹੋ ਚੁੱਕਾ ਹੈ। ਸੜਕਾਂ 'ਤੇ ਆਉਣ ਜਾਣ ਵਾਲੇ ਲੋਕਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਹਨ ਅਤੇ ਹਸਪਤਾਲਾਂ ਦੇ ਵਿੱਚ ਬਿਮਾਰਾਂ ਦੀ ਗਿਣਤੀ ਵੀ ਵੱਧ ਚੁੱਕੀ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀਆਂ, ਜਿੱਥੇ ਪ੍ਰਦੂਸ਼ਣ ਇੰਨਾ ਵੱਧ ਗਿਆ ਹੈ ਕਿ ਦੋ ਪਹੀਆ ਵਾਹਨਾਂ ਦੇ ਉੱਤੇ ਆਉਣ ਜਾਣ ਵਾਲੇ ਲੋਕਾਂ ਦੀਆਂ ਕਾਫੀ ਮੁਸ਼ਕਲਾਂ ਇਸ ਟਾਈਮ ਵੱਧ ਗਈਆਂ ਹਨ ਅਤੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਿਰਫ ਸੜਕਾਂ 'ਤੇ ਚੱਲਣ ਵਾਲੇ ਹੀ ਪਰੇਸ਼ਾਨ ਨਹੀਂ, ਇਸ ਪ੍ਰਦੂਸ਼ਣ ਦੇ ਨਾਲ ਹਸਪਤਾਲਾਂ ਦੇ ਵਿੱਚ ਬਿਮਾਰਾਂ ਦੀ ਗਿਣਤੀ ਵੀ ਵੱਧ ਚੁੱਕੀ ਹੈ। ਪਿੰਡਾਂ ਦੇ ਵਿੱਚੋਂ ਦੁੱਧ ਲੈ ਕੇ ਆਉਣ ਵਾਲੇ ਦੋਧੀਆਂ ਦਾ ਕਹਿਣਾ ਹੈ ਕਿ ਉਹ ਦੂਰ ਤੋਂ ਮੋਟਰਸਾਈਕਲਾਂ 'ਤੇ ਆਉਂਦੇ ਹਨ, ਪਰੰਤੂ ਉਹਨਾਂ ਵੱਲੋਂ ਮੂੰਹ ਵੀ ਆਪਣਾ ਬੰਨ੍ਹ ਕੇ ਵੀ ਆਪਣਾ ਸਫ਼ਰ ਕੀਤਾ ਜਾਂਦਾ ਹੈ, ਲੇਕਿਨ ਫਿਰ ਵੀ ਜਿਹੜੀ ਉਹਨਾਂ ਦੀ ਅੱਖਾਂ ਦੇ ਵਿੱਚ ਜਲਨ ਹੈ ਜਿਹੜੀ ਬਹੁਤ ਜ਼ਿਆਦਾ ਹੋ ਰਹੀ ਹੈ। ਬੇਸ਼ੱਕ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਦੀਆਂ ਟੀਮਾਂ ਪਰਾਲੀ ਸਾੜਨ ਨੂੰ ਲੈ ਕੇ ਕਿਸਾਨਾਂ ਨੂੰ ਜਾਗਰੂਕ ਆਪਣਾ ਕਰ ਰਹੀਆਂ, ਲੇਕਿਨ ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਧੂੰਆਂ ਪਰਾਲੀ ਦਾ ਨਹੀਂ ਹੈ, ਉਹਨਾਂ ਵੱਲੋਂ ਅੱਗ ਨਹੀਂ ਆਪਣਾ ਹਜੇ ਤੱਕ ਜ਼ਿਆਦਾਤਰ ਕੋਈ ਆਪਣਾ ਲਗਾਈ ਗਈ, ਲੇਕਿਨ ਇਹ ਜਿਹੜਾ ਧੂੰਆਂ ਹੈ ਇਹ ਫੈਕਟਰੀਆਂ ਦਾ ਧੂੰਆਂ ਹੈ, ਲੇਕਿਨ ਇਹ ਧੂੰਆਂ ਬਹੁਤ ਜ਼ਿਆਦਾ ਆਪਣਾ ਵੱਧ ਚੁੱਕਾ ਹੈ। ਜੇ ਆਪਾਂ ਗੱਲ ਕਰੀਏ ਏਅਰ ਕੁਆਲਿਟੀ ਦੀ ਤਾਂ ਜ਼ੀਰੋ ਤੋਂ ਪੰਜਾਹ ਤੱਕ ਜਿਹੜੀ ਇਹ ਰਹਿਣੀ ਚਾਹੀਦੀ ਹੈ ਅਤੇ ਜਦ ਉਸ ਤੋਂ ਇਹ ਉੱਪਰ ਹੋ ਜਾਂਦੇ ਤਾਂ ਇਸ ਦੇ ਨਾਲ ਮੁਸ਼ਕਲਾਂ ਨੇ ਜਿਹੜੀਆਂ ਉਹ ਵੱਧ ਜਾਂਦੀਆਂ ਹਨ ਅਤੇ ਹੁਣ ਬਠਿੰਡਾ ਦੇ ਅੰਦਰ ਇਹ ਆਪਣਾ ਚਾਰ ਸੌ ਤੋਂ ਪਾਰ ਹੋ ਚੁੱਕੀ ਹੈ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਰਾਹਗੀਰ ਇਸ ਮਾਮਲੇ ਨੂੰ ਲੈ ਕੇ।
ਮੇਰਾ ਪਿੰਡ ਗਹਿਰੀ ਭਾਗੇ ਹੈ।
ਕੀ ਨਾਮ ਹੈ?
ਮਲਕੀਤ ਸਿੰਘ ਜੀ।
ਹਾਲਾਤ ਕੀ ਨੇ? ਇੰਨੇ ਕਿਲੋਮੀਟਰ ਬਠਿੰਡਾ ਚੱਲ ਕੇ ਆਏ ਮੋਟਰਸਾਈਕਲ ਤੇ, ਕੀ ਹਾਲਾਤ ਨੇ ਧੂਏ ਦੇ?
ਮੈਂ ਦਸ ਬਾਰਾਂ ਕਿਲੋਮੀਟਰ ਚੱਲ ਕੇ ਆਈ, ਬਹੁਤ ਧੂੰਆਂ ਹੈ, ਬਹੁਤ ਪ੍ਰਦੂਸ਼ਣ ਜ਼ਿਆਦਾ ਹੋਇਆ ਖੜਾ ਹੈ ਫੈਕਟਰੀਆਂ ਦਾ, ਹੋਰਾਂ ਦਾ ਸਾਰਾ।
ਹੂੰ।
ਇਹ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਵੈਸੇ ਬਿਮਾਰੀ ਦੇ ਹੀ ਘਰ ਹੈ ਜੀ।
ਬਿਮਾਰੀਆਂ ਕਿੰਨੀਆਂ ਵੱਧਦੀਆਂ ਧੂਏ ਦੇ ਨਾਲ ਬਾਪੂ?
ਬਹੁਤ ਜ਼ਿਆਦਾ ਬਿਮਾਰੀਆਂ ਵੱਧਦੀਆਂ, ਅੱਖਾਂ 'ਚ ਧੂੰਆਂ ਆਉਂਦਾ ਹੈ, ਮੱਚਦੀਆਂ ਅੱਖਾਂ, ਹੋਰ ਪ੍ਰਦੂਸ਼ਣ ਅੰਦਰ ਜਾਂਦਾ ਹੈ, ਉਹਦੇ ਬਿਮਾਰੀਆਂ ਵੱਧਦੀਆਂ ਜੀ।
ਦਿੱਲੀ ਵਾਲੇ ਕਹਿੰਦੇ ਕਿ ਪੰਜਾਬ ਚ ਅੱਗ ਲਾਉਂਦੇ ਆ ਪਰਾਲੀ ਨੂੰ।
ਨਹੀਂ, ਪਰਾਲੀ ਨੂੰ ਐਤਕੀ ਬਹੁਤ ਘੱਟ ਲੱਗੀ ਜੀ ਅੱਗ ਤੇ ਆਪਣੇ ਫੈਕਟਰੀਆਂ ਦੀ ਜ਼ਿਆਦਾ ਵੀ ਉਹ ਹੈਗਾ ਜੀ।
ਹੂੰ। ਔਖਾ ਕਿੰਨਾ ਹੋ ਗਿਆ ਆਮ ਬੰਦੇ ਨੂੰ?
ਬਹੁਤ ਜ਼ਿਆਦਾ ਹੋ ਗਿਆ ਜੀ, ਜਿਉਣਾ ਬਹੁਤ ਔਖਾ ਲੋਕਾਂ ਨੂੰ।
ਬਈ ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ?
ਜਸਕਰਨ ਸਿੰਘ ਹੈ ਜੀ, ਟੋਂਗਾ ਮੇਰਾ ਪਿੰਡ ਹੈ ਜੀ।
ਕੀ ਕੰਮ ਕਰਦੇ ਹੋ?
ਅਸੀਂ ਖੇਤੀ ਵੀ ਕਰਦੇ ਹਾਂ ਜੀ, ਨਾਲ ਡੇਅਰੀ ਫਾਰਮ ਵੀ ਹੈ।
ਧੂੰਆਂ ਕਿੰਨਾ ਕੁ ਜੀ ਗੱਲ ਕਰੀਏ ਤਾਂ ਪਰਾਲੀ?
ਧੂੰਆਂ ਤਾਂ ਹੈਗਾ ਜੀ, ਪਰ ਹਰੇ ਕੋਈ ਕਿਸਾਨ ਨੇ ਅੱਗ ਨਹੀਂ ਲਾਈ ਜੀ। ਤੇ ਮੈਂ ਢਾਣੀ 'ਚ ਰਹਿੰਦਾ ਜੀ, ਗੁਲਾਬਗੜ੍ਹ ਤੋਂ ਗੱਡੀ ਰੋਡ ਤੋਂ ਸਮਝ ਲੈ ਵੀ ਤਿੰਨ ਕਿਲੋਮੀਟਰ ਹੈ। ਤੇ ਮੇਰੇ ਆਪਦੇ ਵੀ ਦਸ ਬਾਰਾਂ ਕਿੱਲੇ ਦੀ ਖੇਤੀ ਹੈ ਜੀ, ਮੈਂ ਵੀ ਨਹੀਂ ਪਰਾਲੀ ਸਾੜੀ, ਨਾ ਮੇਰੇ ਚਾਚੇ ਤਾਇਆ ਨੇ ਸਾੜੀ ਹੈ ਜੀ। ਮੇਰਾ ਚਾਚੇ ਦਾ ਬੇਟਾ ਜੀ, ਉਹ ਸੌ ਕਿੱਲਾ ਵਾਹੀ ਕਰਦਾ ਠੇਕੇ ਤੇ ਲੈ ਕੇ ਮਾਲ, ਉਹਦੇ ਹਾਲ ਤਾਂ ਹੀ ਪਰਾਲੀ ਨਹੀਂ ਸਾੜੀ।
ਬਿਮਾਰੀਆਂ ਕਿੰਨੀਆਂ ਕੁ ਵੱਧ ਗਈਆਂ ਗੱਲ?
ਬਿਮਾਰੀਆਂ ਤਾਂ ਜੀ ਹਰੇਕ ਨੂੰ ਡੇਂਗੂ ਹੋਈ ਜਾਂਦਾ ਜੀ। ਦੀਵਾਲੀ ਵਾਲੇ ਦਿਨ ਕਿਹੜਾ ਧੂੰਆਂ ਘੱਟ ਸੀਗਾ ਜੀ। ਉਹ ਸਾਡੇ ਕਿਸਾਨਾਂ ਨੂੰ ਕਹਿੰਦੇ ਆ ਜੀ ਇਹ ਅੱਗ ਲਾਉਂਦੇ ਆ, ਕੋਈ ਨਹੀਂ ਅੱਗ ਲਾਈ ਜੀ ਹਾਕੀ। ਉਹ ਸਾਡੇ ਪਿੰਡ 'ਚ ਹੈ ਜੀ, ਜਿਹੜੀਆਂ ਗੱਠਾਂ ਹੋਣ ਆਈਆਂ ਜੀ, ਕੋਈ ਚੱਕਣ ਹੀ ਨਹੀਂ ਆਉਂਦਾ ਜੀ। ਇੱਕ ਮਸ਼ੀਨ ਦਿੱਤੀ ਹੈ ਉਹ ਸਾਡੇ ਤੋਂਗ ਵਾਲੀ ਪਿੰਡ ਨੂੰ, ਤੇ ਕੋਈ ਮਸ਼ੀਨ ਨਹੀਂ ਸਰਕਾਰ ਨੇ ਦਿੱਤੀ ਜੀ। ਬੁਰਾ ਹਾਲ ਹੈ।
ਬਜ਼ੁਰਗਾਂ ਦੇ ਲਈ ਜੇ ਜੇ ਆਪਾਂ ਗੱਲ ਕਰੀਏ, ਬੱਚਿਆਂ ਦੇ ਲਈ ਗੱਲ ਕਰੀਏ, ਕੀ
ਬੱਚਿਆਂ ਦਾ ਵੀ, ਮੇਰੇ ਦੋ ਪੁੱਤਰ ਜੀ ਉਹਨਾਂ, ਮੇਰਾ ਪੈਂਹਠ ਸਾਲ ਦੀ ਉਮਰ ਹੋਈ ਜੀ। ਮੈਨੂੰ ਵੀ ਤੁਸੀਂ ਇਹ ਦੇਖੋ ਜੀ, ਮੇਰੇ ਅੱਖੋਂ ਮੱਚੀ ਜਾਂਦੀਆਂ, ਸਾਹ ਵੀ ਔਖਾ ਔਖਾ ਆ ਰਿਹਾ ਹੈ।
ਬੱਚਿਆਂ ਦੀ ਕਿੰਨੀ ਕੁ ਸਮੱਸਿਆ ਹੈ?
ਬਹੁਤ ਜ਼ਿਆਦਾ ਆ ਰਹੀ ਹੈ ਜੀ।
ਬਿਮਾਰੀਆਂ ਕਿੰਨੀਆਂ ਕੁ ਵੱਧ ਗਈਆਂ ਇਹਦੇ ਨਾਲ?
ਬਿਮਾਰੀਆਂ ਵੱਧ ਗਈਆਂ, ਬਹੁਤ ਜ਼ਿਆਦਾ ਬਿਮਾਰੀਆਂ ਵਧੀਆਂ, ਐਕਸੀਡੈਂਟ ਹੋਈ ਜਾਂਦੇ ਜੀ ਇਹਦੇ ਨਾਲ। ਦੀਵਾਲੀ ਵਾਲੇ ਦਿਨ ਤਾਂ ਬੁਰਾ ਹਾਲ ਹੀ ਸੀਗਾ ਜੀ, ਘੱਟ ਉਹਦੇ ਕੋਲ ਕਿਸਾਨ ਨੇ ਅੱਗ ਹੀ ਲਾਈ ਸੀਗੀ।
ਸਰਕਾਰ ਕਹਿੰਦੀ ਹੈ ਵੀ ਕਿਸਾਨਾਂ ਵੱਲੋਂ ਜਿਹੜੀ ਅੱਗ ਲਗਾਈ ਤਾਂ ਕਰਕੇ ਧੂੰਆਂ ਆਇਆ ਉਹ।
ਨਾ ਨਾ ਜੀ, ਹਰ ਕਿਸੇ ਤੁਸੀਂ ਅਗਰ ਤੋਂਗ ਵਾਲੀ ਆਓ ਸਾਡੇ ਪਿੰਡ, ਕੀ ਆਖਣਾ ਜੀ, ਕੋਈ ਮਾੜਾ ਮੋਟਾ ਕਿਸੇ ਨੇ ਉਹ ਵੀ ਲਾਈ ਹੋਵੇ ਜੇ ਪੰਜ ਛੇ ਵਜੇ ਤੋਂ ਬਾਅਦ, ਉਹ ਤੋਂ ਪਹਿਲਾਂ ਨਹੀਂ ਅੱਗ ਲਾਈ ਜੀ। ਹਾਂ, ਹਾਂਜੀ ਹਾਂਜੀ। ਤੇ ਸਾਡੀ ਬੇਨਤੀ ਹੈ ਜੀ ਇੱਕ ਸਰਕਾਰ ਨੂੰ, ਹਰੇਕ ਪਿੰਡ ਪਿੰਡ ਨੂੰ ਦੋ ਦੋ ਤਿੰਨ ਤਿੰਨ ਮਸ਼ੀਨਾਂ ਦੇਣ ਜੀ ਕੱਟਾਂ ਵਾਲੀਆਂ, ਅਸੀਂ ਅੱਗ ਨਹੀਂ ਲਾਵਾਂਗੇ। ਉਹਨੂੰ ਸਾਨੂੰ ਵੀ ਫਾਇਦਾ ਜੀ, ਜਾਨਵਰ ਮੱਚਦੇ ਆ, ਹੋਰ ਉਹ ਹੁੰਦਾ ਜੀ, ਤੇ ਪਰ ਗੱਠਾਂ ਵਾਲੀਆਂ ਮਸ਼ੀਨਾਂ ਦਾ ਕੋਈ ਹੱਲ ਨਹੀਂ ਕਰ ਸਕਦੇ ਜੀ।